ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਵਿੱਚ ਪੌਂਗ ਡੈਮ ਵਿੱਚ ਪਾਣੀ ਛੱਡੇ ਜਾਣ ਕਾਰਨ ਦਰਿਆ ਬਿਆਸ ਵਿੱਚ ਪਾਣੀ ਦਾ ਪੱਧਰ ਹੁਣ ਸਮੁੰਦਰ ਵਾਂਗ ਠਾਠਾਂ ਮਾਰਦਾ ਹੋਇਆ ਇੱਕ ਸੁਨਾਮੀ ਦੀ ਤਰ੍ਹਾਂ ਆਪਣੀ ਲਪੇਟ ਵਿੱਚ ਹਰੇਕ ਵਸਤੂ ਨੂੰ ਲੈ ਰਿਹਾ ਹੈ। ਮੰਡ ਖੇਤਰ ਵਿੱਚ ਇਸ ਸਮੇਂ ਪਾਣੀ ਨੇ ਪੂਰਾ ਤਾਂਡਵ ਮਚਾਇਆ ਹੋਇਆ ਹੈ। ਹਾਲਾਤ ਇੱਥੋਂ ਤੱਕ ਪਹੁੰਚ ਗਏ ਨੇ ਕਿ ਆਰਜ਼ੀ ਬੰਨ੍ਹ ਵੱਖ-ਵੱਖ ਥਾਵਾਂ ਤੋਂ ਟੁੱਟੇ ਜਾਣ ਤੋਂ ਬਾਅਦ ਹਾਲਾਤ ਹੋਰ ਨਾਜ਼ੁਕ ਬਣ ਚੁੱਕੇ ਨੇ, ਕਿਉਂਕਿ ਤੇਜ਼ ਵਹਾਅ ਵਿੱਚ ਵਗਦਾ ਬਿਆਸ ਦਰਿਆ ਦਾ ਪਾਣੀ ਹੁਣ ਟਾਪੂ ਨੁਮਾ ਪਿੰਡਾਂ ਵਿੱਚ ਵਸੇ ਕਿਸਾਨਾਂ ਦੇ ਘਰਾਂ ਨੂੰ ਨਿਸ਼ਾਨਾ ਬਣਾ ਰਿਹਾ ਹੈ। ਪਿੰਡ ਰਾਮਪੁਰ ਗੋਰਾ ਦੇ ਇੱਕ ਕਿਸਾਨ ਦੇ ਘਰ ਨੂੰ ਬਿਆਸ ਦਰਿਆ ਵਿੱਚ ਵੱਡੀ ਮਾਰ ਮਾਰੀ ਹੈ। ਘਰ ਦੀਆਂ ਦੀਵਾਰਾਂ ਟੁੱਟ ਚੁੱਕੀਆਂ ਨੇ। ਆਲੇ ਦੁਆਲੇ ਬੇਹੱਦ ਤੇਜ਼ ਗਤੀ ਦੇ ਨਾਲ ਪਾਣੀ ਵਹਿ ਰਿਹਾ ਹੈ, ਜਿਸ ਕਾਰਨ ਲੋਕ ਡਰ ਰਹੇ ਨੇ। ਇਸ ਇਲਾਕੇ 'ਚ ਵਸੇ ਲੋਕਾਂ ਨੂੰ ਪ੍ਰਸ਼ਾਸਨ ਅਤੇ ਸਮਾਜ ਸੇਵੀ ਸੰਸਥਾਵਾਂ ਦੀਆਂ ਟੀਮਾਂ ਵੱਲੋਂ ਰੈਸਕਿਊ ਕੀਤਾ ਜਾ ਰਿਹਾ ਹੈ, ਜਦਕਿ ਕੁਝ ਲੋਕ ਆਪ ਮੁਹਾਰੇ ਹੋ ਕੇ ਖੁਦ ਹੀ ਆਪਣੀ ਜਾਨ ਬਚਾਉਣ ਲਈ ਕਿਸ਼ਤੀਆਂ ਦਾ ਸਹਾਰਾ ਲੈ ਰਹੇ ਨੇ। ਦੱਸ ਦਈਏ, ਕਰੀਬ ਪੱਚੀ ਦਿਨਾਂ ਤੋਂ ਵੀ ਜ਼ਿਆਦਾ ਸਮੇਂ ਤੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਣ ਵਿੱਚ ਕੋਈ ਕਸਰ ਨਹੀਂ ਛੱਡ ਰਹੇ। ਜਿਨ੍ਹਾਂ ਲੋਕਾਂ ਦੇ ਮਕਾਨ ਢਹਿ ਢੇਰੀ ਹੋ ਗਏ ਨੇ, ਉਹਨਾਂ ਨੂੰ ਪਰਿਵਾਰਾਂ ਦੇ ਸਮਾਨ ਸਮੇਤ ਬਾਹਰ ਬੇੜੀਆਂ ਰਾਹੀਂ ਲੈ ਕੇ ਜਾ ਰਹੇ ਨੇ। ਮਨੁੱਖੀ ਜੀਵਨ ਤੋਂ ਇਲਾਵਾ ਬੇਜ਼ੁਬਾਨ ਪਸ਼ੂਆਂ ਨੂੰ ਵੀ ਵੱਡੇ ਬੇੜੀਆਂ ਰਾਹੀਂ ਪਾਣੀ ਵਿੱਚ ਖੁਦ ਕਿਸਾਨ ਸੁਰੱਖਿਅਤ ਲੈ ਕੇ ਜਾ ਰਹੇ ਨੇ।
ਨਾਮ ਮੇਰਾ ਗੁਰਨਿਸ਼ਾਨ ਸਿੰਘ ਜੀ ਤੇ ਹਾਲਾਤ ਤੁਸੀਂ ਵੇਖ ਹੀ ਰਹੇ ਹੋ ਤੁਹਾਡੇ ਕੈਮਰੇ ਰਾਹੀਂ ਔਰ ਕੀ ਹਾਲਾਤ ਸਾਡੇ ਬਣੇ ਆ। ਇਹ ਤਕਰੀਬਨ ਗਿਆਰਾਂ ਤਰੀਕ ਦੇ ਸਾਡੇ ਜਿਹੜਾ ਬੰਨ ਡੈਮੇਜ ਹੋਇਆ ਸੀ ਸਾਡਾ, ਔਰ ਗਿਆਰਾਂ ਤੋਂ ਬਾਅਦ ਜਿਹੜੇ ਸਾਡੇ ਵੱਧ ਤੋਂ ਖਰਾਬ ਜਿਹੜੇ ਹਾਲਾਤ ਜਿਹੜੇ ਸਾਡੇ ਦਿਨੋਂ ਦਿਨ ਖਰਾਬ ਹੀ ਹੁੰਦੇ ਗਏ। ਹੁਣ ਉਸ ਦਿਨ ਆਪਾਂ ਪੰਦਰਾਂ ਅਗਸਤ ਨੂੰ ਇੱਥੇ ਅਪੀਲ ਕੀਤੀ ਸੀ ਪ੍ਰਸ਼ਾਸਨ ਨੂੰ ਵੀ ਜਿਹੜੀ ਉਹ ਸਾਡੀ ਸਹਾਇਤਾ ਕੀਤੀ ਜਾਵੇ, ਜਿਹੜਾ ਅੱਗੇ ਸਾਡੇ ਹਾਲਾਤ ਜਿਹੜੇ ਉਹ ਸੁਧਰ ਜਾਣ, ਪਰ ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਦੇਖੋ ਅੱਗੇ ਸਾਡਾ ਜਿਹੜਾ ਘਰ ਆ ਉਹ ਵੀ ਢਹਿ ਗਿਆ, ਜਿਹੜਾ ਤੂੜੀ ਵਾਲਾ ਸ਼ੈੱਡ ਆ ਤੂੜੀ ਰੁੜ ਗਈ, ਔਰ ਜਿਹੜਾ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਸਾਡਾ ਹੋਇਆ ਉਹ ਜ਼ਮੀਨ ਵੀ ਜਿਹੜੀ ਰੁੜਦੀ ਪਈ ਆ। ਇਸ ਟਾਈਮ ਜਿਹੜੇ ਹਾਲਾਤ ਉਹ ਕ੍ਰਿਟੀਕਲ ਹੈਗੇ ਆ ਆਪਣੇ।
ਦੁਬਾਰਾ ਜੀਵਨ ਅਹ, ਕਿਵੇਂ ਲੀਹ ਤੇ ਆਊਗਾ?
ਦੁਬਾਰਾ ਜੀਵਨ ਲਈ ਤੇ ਵੇਖੋ ਜੀ, ਉੱਨੀ ਸੌ ਉਨਾਨਵੇਂ ਦਾ ਜਨਮ ਹੈ ਮੇਰਾ, ਉੱਨੀ ਸੌ ਅਠਾਸੀ ਦੇ ਵਿੱਚ ਫਾਦਰ ਸਾਹਿਬ ਦੱਸਦੇ ਕਿ ਆਪਣੀ ਰੇਤਾ ਪਈ ਸੀ ਤੇ ਤਕਰੀਬਨ ਪੂਰੀ ਮਿਹਨਤ ਕਰਕੇ ਮੁਸ਼ੱਕਤ ਦੇ ਨਾਲ ਹੁਣ ਸੱਤ ਤੋਂ ਅੱਠ ਸਾਲ ਹੋਏ ਆਪਣੇ ਦੁਬਾਰਾ ਜਿਹੜੀ ਫਸਲ ਹੋਣ ਲੱਗੀ ਸੀ, ਤੇ ਦੁਬਾਰਾ ਤੇਈ ਦੇ ਵਿੱਚ ਫਿਰ ਹੜ੍ਹ ਹੋ ਗਿਆ, ਤੇਈ ਦੇ ਵਿੱਚ ਫਸਲ ਮਾਰੀ ਗਈ ਆਪਣੀ, ਫਿਰ ਦੁਬਾਰਾ ਤੇਈ ਤੋਂ ਬਾਅਦ ਚੌਵੀ ਦੇ ਵਿੱਚ ਪੈਲੀਆਂ ਪੂਲੀਆਂ ਪੱਧਰੀਆਂ ਕਰਕੇ ਫਿਰ ਦੁਬਾਰਾ ਅਸੀਂ ਆਹ ਝੋਨਾ ਬੀਜਿਆ। ਹੁਣ ਅੱਗੇ ਤੋਂ ਮੇਰੇ ਹਿਸਾਬ ਨਾਲ ਜਿਹੜੇ ਹਾਲਾਤ ਆ ਉਹ ਬਹੁਤ ਕ੍ਰਿਟੀਕਲ ਹੋ ਗਏ ਸਾਡੇ, ਜਿਹੜੇ ਅੱਗੇ ਤੋਂ ਜਿਹੜੀ ਲੀਹ ਤੇ ਆਉਣ ਦੇ ਜਿਹੜੇ ਚਾਂਸ ਆ ਉਹ ਬਹੁਤ ਘੱਟ ਆ।
ਜ਼ਿੰਮੇਵਾਰ ਕਿਹਨੂੰ ਠਹਿਰਾਉਂਦੇ ਹੋ ਜੀ?
ਜ਼ਿੰਮੇਵਾਰ ਵੇਖੋ ਜੀ ਸਰਕਾਰ ਤੇ ਪ੍ਰਸ਼ਾਸਨ ਆ, ਜਿਹੜਾ ਮਿਸਮੈਨੇਜਮੈਂਟ ਦੇ ਕਾਰਨ ਇਹਨਾਂ ਦੇ ਜਿਹੜਾ ਉਹ ਪਾਣੀ ਜਿਹੜਾ ਸਾਡੇ ਹੜ੍ਹ ਆਉਂਦੇ ਆ, ਜਿਹੜੇ ਹੜ੍ਹ ਵਰਗੇ ਹਾਲਾਤ ਜਾਂ ਵੇਖੋ ਤੁਸੀਂ ਹੜ੍ਹ ਆਏ ਪਏ ਆਪਣੇ, ਇਹ ਜਿਹੜੇ ਕਾਰਨ ਆ ਇਹਨੂੰ ਪ੍ਰਸ਼ਾਸਨ ਨੂੰ ਮੈਂ ਤਾਂ ਜ਼ਿੰਮੇਵਾਰ ਸਮਝਦਾ ਕਿ ਜਿਹੜਾ ਪਾਣੀ ਆ ਉਹ ਮੌਕੇ ਤੇ ਪਿੱਛੋਂ ਰਿਲੀਵ ਨਹੀਂ ਕਰਦੇ ਜਿਹੜਾ ਪੌਂਗ ਡੈਮ ਤੋਂ, ਔਰ ਹਰੀਕੇ ਹੈਡ ਤੋਂ ਵੀ ਅੱਗੇ ਜਿਹੜਾ ਉਹ ਮੌਕੇ ਦੇ ਮੌਕੇ ਜਿਹੜਾ ਰਿਲੀਵ ਨਹੀਂ ਕਰਦੇ। ਜਿਹੜਾ ਅਸੀਂ ਕਿ ਧਰਨਾ ਵੀ ਦਿੱਤਾ ਉੱਥੇ ਜਾ ਕੇ ਕਿ ਜਿੰਨਾ ਪਾਣੀ ਪਿੱਛੋਂ ਆ ਰਿਹਾ ਓਨਾ ਅੱਗੇ ਰਿਲੀਵ ਕਰ ਦਿਓ, ਜਿਹੜੇ ਅਗਲੇ ਵੀ ਸੁਰੱਖਿਅਤ ਰਹਿਣ ਤੇ ਅਸੀਂ ਵੀ ਜਿਹੜੇ ਉਹ ਬਚੇ ਰਹੀਏ। ਜਿਹੜੇ ਸਾਰੇ ਕਿਸਾਨ ਭਰਾ ਸਾਡੇ ਅੱਗੇ ਵੀ ਵਸਦੇ ਆ ਉਹਨਾਂ ਨੂੰ ਵੀ ਡੋਬਿਆ, ਉਹਨਾਂ ਦਾ ਵੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਜਿਹੜਾ ਸਾਡੇ ਤਾਂ ਪਿੱਛੇ ਹੋਇਆ ਹੀ ਹੋਇਆ, ਦੇਖੋ ਜ਼ਮੀਨਾਂ ਦਾ ਨੁਕਸਾਨ ਚਲੋ ਹੋਇਆ, ਜਿਹੜਾ ਝੋਨੇ ਮਾਰੇ ਗਏ ਉਹਨਾਂ ਦਾ ਹੋਇਆ, ਜਿਹੜੇ ਘਰ ਆ ਸਾਡੇ ਉਹ ਵੀ ਰੁੜ ਚੱਲੇ ਆ।
ਕੀ ਨਾਮ ਹੈ ਤੇ ਕੀ ਹਾਲਾਤ ਨੇ ਇੱਥੇ?
ਬਖਤੌਰ ਸਿੰਘ ਮੇਰਾ ਨਾਮ ਹੈ, ਪਿੰਡ ਮੇਰਾ ਰਾਮਪੁਰ ਗੌਰਾ ਜੀ।
ਤੇ ਹਾਲਾਤ ਬਹੁਤ ਮਾੜੇ ਆ ਜੀ, ਮਤਲਬ ਬਹੁਤ ਜ਼ਿਆਦਾ ਹੀ ਮਾੜੇ ਆ, ਥੋੜ੍ਹੇ ਨਹੀਂ ਗੇ ਮਾੜੇ ਜੀ। ਜੋ ਘਰ ਮੇਰਾ ਸਾਰਾ ਢਹਿਣ ਡਿਆ, ਬਹੁਤ ਮੰਦੀ ਹਾਲਾਤ ਆ ਜੀ। ਤੇ ਘਰ ਦੀ ਬੇਵੱਸ ਹੋ ਗਈ, ਉਧਰਲੇ ਬੰਨੇ ਪਾਣੀ ਦੀ ਵਹਾਅ ਜ਼ਿਆਦਾ ਹੈ ਤੇ ਉਹ ਰੋੜ ਕੇ ਲਈ ਜਾਂਦਾ ਹੈ। ਸ਼ੈੱਡ should ਵੀ ਮੇਰੇ ਡਿੱਗ ਪਏ ਆ ਤੇ ਸ਼ੈੱਡ ਵੀ ਡਿੱਗ ਪਏ, ਤੂੜੀ ਵੀ ਰੁੜ ਗਈ ਆ ਤੇ ਘਰ ਕਮਰੇ ਜਿਹੜੇ ਆ ਉਹ ਵੀ ਡਿੱਗਣ ਵਾਲੇ ਆ। ਰਸੋਈ ਨੂੰ ਵੀ ਥੱਲੇ ਉਹ ਵੀ ਪਾੜ ਗਈ ਸਾਰੀ, ਡਿੱਗਣ ਲੱਗੀ ਆ। ਜੇ ਕਮਰਾ ਮੇਰਾ ਪਿੱਛੇ ਮਗਰਲੇ ਬੰਨੇ ਉਹ ਵੀ ਡਿੱਗਣ ਲੱਗੇ। ਘਰ ਮੇਰਾ ਸਾਰਾ ਢਹਿ ਢੇਰੀ ਹੋਣ ਡਿਆ ਜੀ, ਮਤਲਬ ਮੇਰੀ ਬੇਵੱਸ ਹੋਈ ਪਈ ਆ। ਮਤਲਬ ਪਾਣੀ ਦਾ ਵਹਾਅ ਹੀ ਜ਼ਿਆਦਾ ਹੋ ਗਿਆ, ਇੰਨਾ ਕੁ ਪਾਣੀ ਦਾ ਵਹਾਅ ਜ਼ਿਆਦਾ ਵੀ ਮੈਂ ਦੱਸ ਹੀ ਨਹੀਂ ਸਕਦਾ ਕਿੰਨਾ ਕੁ। ਮਤਲਬ ਦੋਹਾਂ ਬੰਨੀ, ਉਧਰ ਬਾਥਰੂਮਾਂ ਨੂੰ ਵੀ ਆ, ਇੱਧਰ ਇੱਧਰਲੇ ਬੰਨੇ ਕਮਰਿਆਂ ਨੂੰ ਵੀ ਆ, ਚਾਰ ਚੁਫੇਰੇ ਮੈਨੂੰ ਘੇਰਾ ਪੈ ਚੁੱਕਿਆ ਪਾਣੀ ਦਾ ਜੀ।
ਆਰਜੀ ਵਨ ਟੁੱਟਾ ਕਦੋਂ?
ਇਹ ਟੁੱਟੇ ਨੂੰ ਮਤਲਬ ਇਹ ਤਿੰਨ ਚਾਰ ਤਿੰਨ ਦਿਨ ਹੋਏ ਆ, ਚਾਰ ਚਾਰ ਦਿਨ ਹੋਏ ਆ ਜਦੋਂ ਦਾ ਵਹਾਅ ਜ਼ਿਆਦਾ ਹੋਇਆ ਇੱਧਰ। ਪਾਣੀ ਤਾਂ ਬਹੁਤ ਦਿਨਾਂ ਦਾ ਆਇਆ ਏ ਤੇ ਇਹ ਤਿੰਨ ਚਾਰ ਦਿਨ ਹੋ ਗਏ ਜਦੋਂ ਦਾ ਜ਼ਿਆਦਾ ਇੱਧਰ ਨੂੰ ਜ਼ੋਰ ਪਾਇਆ ਜੀ ਇਹਨੇ। ਪੈਲੀ ਪੁੱਟਤੀ ਆ ਸਾਰੀ, ਪੈਲੀ ਜ਼ਮੀਨ ਜਿਹੜੀ ਹੈਗਾ ਸਾਰੀ ਪੁੱਟੀ ਗਈ ਆ ਜੀ।
ਜ਼ਮੀਨ ਕਿੰਨੀ ਸੀ ਤੁਹਾਡੀ?
ਜ਼ਮੀਨ ਮੇਰੇ ਤੋਂ ਸਾਢੇ ਅੱਠ ਕਿੱਲੇ ਜ਼ਮੀਨ ਦੇ ਆ ਜੀ, ਤੇ ਉਹ ਸਾਰੀ ਵਿੱਚੋਂ ਪੁੱਟੀ ਗਈ ਆ ਜ਼ਮੀਨ ਜਿੰਨੀ ਹੈਗੀ ਆ। ਮਤਲਬ ਟੋਏ ਪੈ ਗਏ, ਪਤਾ ਨਹੀਂ ਕਿਹੜੇ ਕਿਹੜੇ ਟੋਏ ਹੋਣਗੇ, ਕਿਹੜੇ ਕਿਹੜੇ ਨਾ ਹੋਣਗੇ। ਮਤਲਬ ਇਹ ਤੇ ਉਹ ਜਿਹੜਾ ਤੇਈ 'ਚ ਟੁੱਟਾ ਸੀ ਉਹਦੇ ਵਿੱਚ ਪੰਦਰਾਂ ਪੰਦਰਾਂ ਫੁੱਟ, ਵੀਹ ਵੀਹ ਫੁੱਟ ਦੇ ਟੋਏ ਪੈ ਗਏ ਆ, ਪੱਚੀ ਪੱਚੀ ਦੇ। ਇਹ 'ਚ ਹੁਣ ਵੇਖੋ ਜਿੰਨਾ ਇਹ ਉਹਦੇ ਨਾਲੋਂ ਜ਼ਿਆਦਾ ਤੇਜ਼ ਵਗਣ ਡਿਆ ਵਾ, ਪਤਾ ਨਹੀਂ ਕਿੰਨਾ ਕੁ ਟੋਏ ਪੈਣਗੇ, ਕੀ ਬਣੂਗਾ ਇਹਦੇ ਵਿੱਚ, ਕਿ ਜ਼ਮੀਨ ਵੀ ਬਚੂਗੀ ਕਿ ਮੁਸ਼ਕਲ ਆ। ਮੈਨੂੰ ਜ਼ਮੀਨ ਦੀ ਵੀ ਝਾਕ ਨਹੀਂ ਹੈਗੀ, ਕੋਈ ਆਸਾ ਨਹੀਂ ਹੈਗੀ ਜੀ। ਐਡੇ ਮੰਦੇ ਹਾਲਾਤ ਆ। ਹੁਣ ਘਰ ਦੇ ਕਮਰੇ ਆ ਉਹ ਵੀ ਡਿੱਗਣ ਡਏ ਆ, ਮਤਲਬ ਬਿਲਕੁਲ ਹੀ ਵੇਖਣ ਡਏ ਤੁਸੀਂ ਆਪ, ਤੇ ਉਹ ਡਿੱਗਣ ਡਏ ਆ, ਮੰਦੇ ਹਾਲ ਆ ਜੀ। ਮਤਲਬ ਕੋਈ ਸਮਝ ਨਹੀਂ ਆਉਂਦੀ ਵੀ ਕੀ ਕਰਨਾ ਕੀ ਆ।
ਜਾਂ ਜੀਵਨ ਅਹ, ਕਿਵੇਂ ਬਸਰ ਕਰੋਗੇ, ਕਿਉਂਕਿ ਹਾਲਾਤ ਬੇਹੱਦ ਚਿੰਤਾਜਨਕ।
ਜੀਵਨ ਕਿਤਨਾ ਮਤਲਬ ਕਰਨਾ, ਸਾਨੂੰ ਸੋਝ ਔੜ ਕੋਈ ਨਹੀਂ ਆਉਣ ਡਈ। ਇਹ ਤੇ ਅਸੀਂ ਇਹੋ ਹੀ ਮਾਂ ਉਹਨਾਂ ਗਾੜੀ ਆਖਣ ਡਏ ਆ ਵੀ ਤਰਲੇ ਮਾਰਦੇ ਆ ਵੀ ਸਾਡੀ ਕੋਈ ਮਦਦ ਕਰੋ। ਸਰਕਾਰ ਨੂੰ ਕਹਿੰਦੇ ਵੀ ਕੋਈ ਸਾਡੀ ਮਦਦ ਕਰੇ ਸਰਕਾਰ, ਸਾਡਾ ਕੋਈ ਸਾਨੂੰ ਕੋਈ ਦੱਸੇ ਵੀ ਕੀ ਕਰਨਾ ਕੀ, ਸਾਨੂੰ ਕੋਈ ਥੋੜ੍ਹਾ ਬਹੁਤਾ ਸਾਡੇ ਨਾਲ ਕੋਈ ਦੁੱਖ ਵੰਡਾਵੇ, ਸਾਡੇ ਨਾਲ ਦੁੱਖ ਦਰਦ ਵੰਡਾਵੇ। ਸਾਡੀ ਮੰਦੀ ਹਾਲਤ ਆ, ਸਾਡੇ ਤੋਂ ਨਾ ਕੋਈ ਪੈਸਾ ਨਾ ਕੋਈ ਟਕਾ, ਕਰਜ਼ੇ ਥੱਲੇ ਅਸੀਂ ਅੱਗੇ ਆਏ, ਦਸ ਬਾਰਾਂ ਲੱਖ ਰੁਪਈਆ ਕਰਜ਼ਾ ਮੇਰੇ ਤੇ ਅੱਗੇ ਆ ਤੇ ਗਾਂਹ ਅਸੀਂ ਕਿੱਥੋਂ, ਨਾ ਮੇਥੋਂ ਥਾਂ ਵੀ ਹੋਰ ਕਿਤੇ ਨਹੀਂ ਹੈਗਾ ਵੀ ਮੈਂ ਸੁੱਕੇ ਥਾਂ ਜਾ ਕੇ ਕਿਤੇ ਮੇਰਾ ਥਾਂ ਵਾ ਜਾਂ ਕਿਤੇ ਆਸੇ ਪਾਸੇ ਥਾਂ ਮੈਂ ਉੱਥੇ ਜਾ ਕੇ ਘਰ ਬਣਾ ਲੈਣਾ ਆਪਦਾ। ਤੇ ਸਰਕਾਰ ਸਾਡੀ ਮਦਦ ਕਰੇ ਗਰੀਬਾਂ ਦੀ ਤੇ ਸਾਡਾ ਕੋਈ ਨਾ ਕੋਈ ਦੁੱਖ ਵੰਡਾਵੇ ਸਾਡਾ।